ਦੇਖੋ ਜੀ ਦੇਖੋ, ਪੰਜਾਬ ਵਾਲੇ ਕਾਕੇ ਆ ਗਏ।
सब्सक्राइब करें आपका अपना चैनल पंजाब वाले काके और दबा दे साथ में बेल आइकन का बटन, ताकि आने वाली हर एक वीडियो की जानकारी मिल सके आपको सबसे पहले।
ਗਲ ਸੁੱਕ ਗਈ, ਇੱਕ ਮਿੰਟ ਪਾਣੀ ਪੀ ਲਾਂਦੇ।
ਕੌਣ ਹੈ ਤੁਹਾਡੇ ਕੋਲ?
ਕੋਈ ਵੀ ਨਹੀਂ।
ਇਕੱਲੇ?
ਇਕੱਲਾ ਹੀ ਆ।
ਕਿੱਥੇ ਹੈ ਤੁਸੀਂ?
ਹੈਲੋ।
ਹੈਲੋ, ਕਿੱਥੇ ਹੈ ਤੁਸੀਂ?
ਮੈਂ ਕਿਹਾ ਘਰ ਆ।
ਘਰ ਆ?
ਹਾਂ ਘਰ ਮੈਂ ਸਿਮ ਚੱਕਣ ਗਿਆ ਸੀ, ਸਿਮ ਚ ਪੈਸੇ ਹੈਗੇ ਸੀਗੇ।
ਹੂੰ।
ਹੋਰ ਸੁਣਾ ਕੀ ਕਰਦੀ ਆ?
ਮੈਨੂੰ ਪੈਸੇ ਚਾਹੀਦੇ 50 ਰੁਪਈਏ।
ਕਿੱਦਣ?
ਮੈਂ ਬੰਦ ਜਾਣਾ ਵੀਰਵਾਰ ਨੂੰ।
ਵੀਰ ਚੱਲ ਮਿਲ ਜਾਣਗੇ। ਮੇਰੀ ਗੱਲ ਸੁਣ।
ਹਾਂ।
ਤੂੰ ਮੈਨੂੰ ਫੋਨ ਤਾਂ ਕਰਦੀ ਨੀ ਗੀ।
ਹਾਏ ਯਾਰ, ਮੇਰੇ ਕੋਲ ਐਸੇ ਪੈਸੇ ਹੈ ਨਹੀਂ, ਮੈਂ ਤੈਨੂੰ ਸਹੁੰ ਲੱਗੇ ਮੈਂ ਜੇ ਮੈਨੂੰ
ਪਹਿਲਾਂ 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 ਮੇਰੀ ਗੱਲ ਇੱਕ ਮਿੰਟ ਪਹਿਲਾਂ ਮੈਂ ਤਾਂ ਤੈਨੂੰ ਭਾਵੇਂ ਰੋਜ਼ ਹੀ ਫੋਨ ਕਰਾਂ, ਤੂੰ ਕਿਉਂਕਿ ਤੈਨੂੰ ਚਾਹੀਦਾ, ਮੈਨੂੰ ਕੀ ਪਤਾ ਤੁਹਾਡੇ ਘਰ ਕੌਣ ਕੌਣ ਹੁੰਦਾ ਨਹੀਂ ਕੌਣ ਕੌਣ ਆ।
ਹਾਂ,
ਜਾਂ ਤੂੰ ਫ੍ਰੀ
ਜਿੱਦਣ ਮੇਰੇ ਨਾਲ ਬੰਦ ਗਏ ਹੁੰਦੇ ਉਦਣ ਕਰਦੇ ਨਹੀਂ ਹੈਗੇ ਤੁਸੀਂ।
ਨਹੀਂ ਨਹੀਂ, ਤੂੰ ਮੈਨੂੰ ਮਿਸ ਕਾਲ ਤਾਂ ਮਾਰ ਹੀ ਸਕਦੀ ਆ, ਫਿਰ ਮੈਂ ਆਪੇ ਫੋਨ ਕਰ ਦੂੰ।
ਮੈਂ ਮਿਸ ਕਾਲ ਕਿੱਦਾਂ ਮਾਰਾਂ, ਮੇਰੇ ਮੋਬਾਈਲ ਤੇ ਪੈਸੇ ਹੀ ਨਹੀਂ।
ਭੈਣ ਦੀ ਜ਼ਿਆਦਾ ਸਾਲੇ ਜਦ ਤੱਕ ਤੇ ਪੈਸੇ ਕਦੀ ਪੈਸੇ ਹੁੰਦੇ ਹੀ ਨਹੀਂ ਤੇਰੇ ਪੈਸੇ।
ਤੁਸੀਂ ਜ਼ਿਆਦਾ ਪਵਾ ਦਿਓ।
ਮੈਂ ਤੈਨੂੰ ਪਵਾ ਦੂੰਗਾ ਉਹ। ਚੱਲ ਉਹ ਤੇ ਤੂੰ ਮਿਸ ਕਾਲ, ਮੈਂ ਤੂੰ ਜਿਹੜੇ ਤੂੰ ਮੈਨੂੰ ਮਿਸ ਕਾਲ ਮਾਰਨੀ ਹੈ ਨਾ ਉਹਦੇ।
ਜੇ ਤੁਸੀਂ ਪੈਸੇ ਪਵਾਤੇ ਹੈ ਨਾ, ਮੇਰੀ ਗੱਲ ਸੁਣ ਪਹਿਲਾਂ, ਜੇ ਪੈਸੇ ਪਵਾਤੇ ਮੈਂ ਹੈ ਨਾ ਜਿੱਦਣ ਵੀ ਕੱਲ ਮੈਂ ਤੁਹਾਨੂੰ ਮਿਸ ਕਾਲ ਮਾਰੂੰਗੀ, ਮੈਨੂੰ ਵਾਹਿਗੁਰੂ ਦੀ ਸਹੁੰ ਲੱਗੇ।
ਹਾਂ ਹਾਂ। ਹਾਂ ਹਾਂ। ਹੂੰ ਹੂੰ। ਚੱਲ ਠੀਕ ਆ, ਇਹ ਵੇਖ ਲੈ।
ਠੀਕ ਹੈ, ਮੈਂ ਤੇਰੇ ਨਾਲ ਵਾਅਦਾ ਕੀਤਾ, ਮੈਨੂੰ ਸਹੁੰ ਆ ਵਾਹਿਗੁਰੂ ਦੀ।
ਹੂੰ, ਚੱਲ ਠੀਕ ਹੈ, ਉਹ ਤਾਂ ਗੱਲ।
ਮੈਨੂੰ ਭਾਵੇਂ ਤੁਹਾਡੀ ਕਿਉਂ ਨਾ ਖਾਣੀ ਪਵੇ ਸਹੁੰ।
ਮੇਰੀ ਗੱਲ ਸੁਣ, ਭੈਣ ਦੀ ਆ, ਮੈਨੂੰ ਨਾ ਮਾਰ ਦੀ।
ਹਾਂ, ਨਹੀਂ, ਮੈਂ ਤੁਹਾਡੀ ਤਾਂ ਮਰ ਜਾਊਂਗੀ, ਮੈਂ ਤੁਹਾਡੇ।
ਪਹਿਲਾਂ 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 ਮੇਰੀ ਗੱਲ ਸੁਣ।
ਹਾਂ
ਤੇ ਤੂੰ ਮੈਨੂੰ ਨਵਾਉਂਗੀ ਸਹੀ?
ਹਾਂ ਹਾਂ।
ਹੈਂ? ਇਹ ਨਾ ਹੋਵੇ ਵਿੱਚੇ ਧੋਖਾ ਕਰ ਜੀ।
ਨਹੀਂ, ਸਹੁੰ ਲੱਗੇ ਮੈਂ ਏਦਾਂ ਦੀ, ਮੈਂ ਤੁਹਾਨੂੰ ਆਪਣੇ ਦਿਲੋਂ ਪਸੰਦ ਕੀਤਾ, ਤੁਸੀਂ ਮੈਨੂੰ ਬਹੁਤ ਚੰਗੇ ਲੱਗਦੇ ਹੋ।
ਹੂੰ।
ਹਾਂ, ਦੇਖ ਲੈ ਭਰਾ,
ਦੇਖ ਲਓ। ਹੂੰ।
ਦੇਖ ਲੈ, ਜਿੱਦਾਂ ਦਾ ਮੇਰਾ ਭਰਾ ਉੱਧਰ ਤੁਸੀਂ ਆ, ਪਰ ਮੈਂ ਤੁਹਾਨੂੰ ਕਦੇ ਨਹੀਂ ਛੱਡ ਸਕਦੀ ਹੈਗੀ।
ਹੂੰ।
ਹਾਂ, ਜੇ ਤੁਸੀਂ ਮੈਨੂੰ ਦੇਤਾ ਧੋਖਾ ਤਾਂ ਫੇਰ ਮੈਂ ਮਰ ਜਾਣਾ।
ਹੋਰ ਸੁਣਾ ਕਿੱਦਾਂ? ਹੂੰ।
ਜੇ ਤੁਸੀਂ ਮੈਨੂੰ ਧੋਖਾ ਦੇਤਾ।
ਮੈਂ ਨੀ ਤੈਨੂੰ ਧੋਖਾ ਦਿੰਦਾ, ਮੈਂ ਤੈਨੂੰ ਪਤਾ ਕਰਦਾ ਰੱਖਣੀ ਚਾਹੁੰਦਾ, ਫਰੈਂਡਸ਼ਿਪ ਕਰਨੀ ਚਾਹੁੰਦਾ।
ਮੈਂ ਇੱਕ ਗੱਲ ਹੋਰ ਹੈ ਮੇਰੀ, ਤੁਸੀਂ ਕਿਸੇ ਮੁੰਡਿਆਂ ਨੂੰ ਦੱਸਣਾ ਨਹੀਂ ਕਿ ਮੇਰੀ ਇਹਦੀ ਫਰੈਂਡਸ਼ਿਪ ਹੈ।
ਹੂੰ ਹੂੰ।
ਅੱਛਾ?
ਪਹਿਲਾਂ ਮੇਰੀ ਗੱਲ ਸੁਣ, ਮੈਂ ਅੱਜ ਤੱਕ ਕਿਸੇ ਨੂੰ ਦੱਸਿਆ?
ਨਹੀਂ, ਦੱਸਣਾ ਨਹੀਂ ਆ।
ਮੈਂ ਦੱਸਣਾ ਕੱਲ ਆ, ਮੈਨੂੰ ਬਦਨਾਮੀ ਕਰਨ ਦੀ ਲੋੜ ਨਹੀਂ, ਨਾ ਆਪਣੀ ਨਾ ਤੇਰੀ ਕਰਾਉਣ ਦੀ ਲੋੜ ਆ।
ਮੈਨੂੰ ਨਾਲੇ ਇੱਕ ਗੱਲ ਹੋਰ ਹੈ, ਤੁਹਾਡੀ ਹੋਰ ਕਿਸੇ ਕੁੜੀ ਨਾਲ ਨਹੀਂ ਹੋਣੀ ਚਾਹੀਦੀ।
ਯਾਰ ਤੂੰ ਉਹੀ ਗੱਲ ਕਰਦੀ ਆ, ਮੈਂ ਨਾ ਤਾਂ ਮੈਨੂੰ ਕੋਈ ਹੈ ਹੀ ਨਹੀਂ, ਤੂੰ ਪਤਾ ਨੀ ਮੇਰੇ ਨਾਲ ਕਿੱਦਾਂ ਰੱਖ ਲਈ ਆ।
ਨਹੀਂ, ਮੈਂ ਕਿਹਾ ਫੇਰ ਮੁੰਡੇ ਕਰੀ ਲੈਂਦੇ, ਕਰੀ ਕਿਸੇ ਨਾਲ ਹੁੰਦੇ ਆ ਫੇਰ।
ਨਹੀਂ ਨਹੀਂ, ਏਦਾਂ ਨਹੀਂ, ਏਦਾਂ ਦਾ ਆਪਣਾ ਨਹੀਂ ਗੇ, ਇਹ ਤੈਨੂੰ ਦੱਸਦਾ ਨੀ, ਮੈਂ ਤੈਨੂੰ ਪਹਿਲਾਂ ਦੱਸ ਦਿੱਤਾ, ਸਹੀ ਗੱਲ ਆ।
ਦੇਖ ਲੈ, ਮੈਂ ਤੁਹਾਡੇ ਤੋਂ ਬਗੈਰ ਮੈਂ ਰੋਟੀ ਨਹੀਂ ਖਾਂਦੀ ਹੈਗੀ ਰਾਤ ਨੂੰ ਤੁਹਾਡੇ ਤੋਂ ਬਗੈਰ। ਹਾਂ,
ਭੈਣ ਦੀ ਯਾਰ, ਮੈਂ ਅੱਜ ਕੱਲ ਤੂੰ ਮਾਰਦੀ ਤਾਂ ਹੈ ਨੀ, ਤਦੇ ਰੋਟੀ ਖਾਣਾ ਖਾਊਂਗੀ, ਦੱਸ ਪਹਿਲਾਂ। ਹੈਂ?
ਨਹੀਂ, ਮੈਨੂੰ ਹੋਰ ਤਰ੍ਹਾਂ ਹੁੰਦਾ ਕਿ ਕਦੋਂ ਕੰਮ ਤੋਂ ਆਉਂਦੇ ਹੋਵੋਗੇ, ਕਦੋਂ ਸੌਂਦੇ ਹੋਵੋਗੇ, ਕਦੋਂ ਰੋਟੀ ਖਾਂਦੇ ਹੋਵੋਗੇ।
ਤੂੰ ਮੈਨੂੰ ਨਾ ਨਾ, ਕੰਮ ਤੇ ਤਾਂ ਆਈ ਦਾ ਛੇਤੀ। ਤੂੰ ਮੈਸ ਕਾਲ ਮੈਨੂੰ, ਮੈਂ ਤੇਰਾ ਅੱਜ ਕੱਲ ਨੂੰ ਪੈਸੇ ਮਿਲਣੇ।
ਤੁਸੀਂ ਛੇਤੀ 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 ਛੇਤੀ। ਹੈਲੋ ਹੈਲੋ,
ਹੈਲੋ, ਹਾਂ ਹਾਂ, ਕੰਮ ਤੋਂ ਪਹਿਲਾਂ ਪੈਸੇ ਮਿਲਣੇ, ਕੱਲ ਨੂੰ ਮਿਲਣੇ ਆ।
ਹਾਂ
ਤੇ ਕੱਲ ਤੇਰੇ ਮੋਬਾਈਲ 'ਚ ਪੈਸੇ ਪਾਣੇ, ਮੈਨੂੰ ਰੋਜ਼ ਸਵੇਰ ਸ਼ਾਮ ਹੈ ਨਾ ਮੈਸ ਕਾਲ ਜ਼ਰੂਰ ਮਾਰਨੀ ਮਾਰਨੀ ਆ ਤੈਂ।
ਹਾਂ, ਜੇ ਮੇਰੀ ਮੰਮੀ ਨਾ ਹੋਵੇ ਕੋਲ ਤਾਂ।
ਮੈਸ ਕਾਲ ਨੂੰ ਵੀ ਕੋਲ ਮੈਸ ਕਾਲ ਮਾਰ ਕੇ ਕੱਟ ਦੇਣੀ ਆ।
ਚੱਲ ਠੀਕ ਆ। ਇੱਕ ਗੱਲ ਹੋ ਰਿਹਾ, ਇੱਕ ਗੱਲ ਹੋ ਰਿਹਾ, ਤੁਸੀਂ
ਠੀਕ ਹੈ। ਹਾਂ ਹਾਂ, ਜਿੱਦਣ ਹੈ ਨਾ ਮੰਮੀ ਤੇ, ਹਾਂ, ਜਿੱਦਣ ਤੇਰੀ ਮੰਮੀ ਨਾ ਹੋਵੇ ਨਾ, ਮੈਸ ਕਾਲ ਇੱਕ ਨਹੀਂ ਮਾਰਨੀ, ਦੋ ਮਾਰਨੀ ਆ।
ਚੱਲ ਠੀਕ ਆ, ਮੇਰੀ ਗੱਲ ਸੁਣ ਪਹਿਲਾਂ।
ਹੂੰ।
ਹੁਣ ਰੱਜ ਕੇ ਗੱਲਾਂ ਕਰ ਲਓ, ਮੰਮੀ ਮੇਰੀ ਹੈ ਨੀ ਗੀ ਘਰ।
ਚੱਲ ਠੀਕ ਹੈ, ਨਜ਼ਾਰੇ ਆ ਗਏ ਇਹ ਤਾਂ।
ਹਾਂ, ਮੰਮੀ ਚੱਕ ਨੂੰ ਗਈ ਹੋ, ਕੀ ਪਤਾ ਇੱਥੇ ਆਉਂਦੀ ਵੀ ਹੋਵੇ ਰਾਹ ਵਿੱਚ।
ਕਿੱਥੇ ਚੱਕ ਨੀ ਗਈ? ਹੂੰ, ਮੇਰੀ ਗੱਲ ਫੇਰ ਤੂੰ ਮੈਨੂੰ ਤੂੰ ਹਾਂ ਦੱਸ।
ਮੇਰੀ ਗੱਲ ਸੁਣ ਲਓ ਪਹਿਲਾਂ। ਤੁਸੀਂ ਇੱਥੇ ਸ਼ਾਮ ਨੂੰ ਗੇੜਾ ਮਾਰ ਜਿਆ ਕਰੋ ਤਾਂ, ਕਿੰਨੇ ਚਿਰ ਬਾਅਦ ਕੱਲ ਗੇੜਾ ਮਾਰਿਆ ਮੀ। ਹਾਂ,
ਉਹ ਦੱਸਿਆ ਕਿਉਂਕਿ ਮੈਂ ਕਿਹਾ ਵੀ ਕਿਸੇ ਨੂੰ ਸ਼ੱਕ ਨਾ ਪੈ ਜਾਵੇ, ਬਦਨਾਮੀ ਨਾ ਆ ਜਾਵੇ, ਠੀਕ ਨੀ? ਮੈਂ ਤਾਂ
ਨਹੀਂ, ਤੁਸੀਂ ਇੱਧਰ ਸੈਰ ਵਾਸਤੇ ਆ ਜਿਆ ਕਰੋ ਤਾਂ ਪਲੀਜ਼।
ਸੈਰ ਵਾਲੇ ਲੋਕਾਂ ਨੂੰ ਸ਼ੱਕੀ ਜਿਹਾ ਪੈ ਜਾਣਾ, ਸ਼ੱਕ ਪੈ ਜਾਣਾ।
ਜਦ ਮੈਂ ਪੱਠਿਆਂ ਨੂੰ ਆ ਜਾਂਦੀ ਹਾਂ ਉਦੋਂ ਤੁਸੀਂ ਆ ਜਾਂਦੇ, ਜਦ ਮੈਂ ਘਰ ਹੁੰਦੀ ਹਾਂ ਉਦੋਂ ਤੁਸੀਂ ਆਉਂਦੇ ਵੀ ਨਹੀਂ ਗੇ।
ਹੁਣ ਆਵਾਂ ਘਰ?
ਹੈਂ?
ਹੁਣ ਆਵਾਂ?
ਹਾਂ, ਨਾ ਆਇਓ ਪਲੀਜ਼, ਹੁਣ ਮੇਰੀ ਮੰਮੀ ਚੱਕ ਨਾ ਗਈ, ਮੇਰੀ ਮੰਮੀ ਚੱਕ।
ਨਹੀਂ ਨਹੀਂ ਨਹੀਂ, ਮੈਂ ਤਾਂ ਨਹੀਂ ਨਹੀਂ, ਮੈਂ ਤੁਰ ਕੇ ਆਉਣਾ, ਇੱਧਰ ਦੀ ਘੁੰਮ ਕੇ ਆਉਣਾ।
ਹੈਂ? ਮੈਂ ਤੁਹਾਡੇ ਤਾਂ ਕੰਮ ਦਾ ਟਾਈਮ ਹੁੰਦਾ ਆ, ਮੇਰੇ ਤੁਹਾਡੇ ਕੰਮ ਦਾ ਟਾਈਮ ਹੁੰਦਾ।
ਹੈਂ? ਕੰਮ ਦਾ ਨਹੀਂ, ਕੰਮ ਤੇ 9 ਵਜੇ ਲੱਗੀਦਾ।
ਅੱਛਾ ਅੱਛਾ, ਪਹਿਲਾਂ ਦੱਸੋ ਰੋਟੀ ਖਾ ਲਈ?
ਹੂੰ। ਰੋਟੀ ਸਵੇਰੇ ਥੋੜ੍ਹਾ ਖਾਈਦੀ ਆ,
ਹਾਂ,
ਸਵੇਰ ਨੂੰ ਖਾਣੀ ਆ।
ਦੇਖਿਆ, ਮੈਨੂੰ ਪਤਾ ਸੀ ਤੁਸੀਂ ਰੋਟੀ ਨਹੀਂ ਖਾਧੀ ਹੈਗੀ।
ਹੂੰ।
ਮੈਂ ਵੀ ਰੋਟੀ ਮਸੀ ਖਾਧੀ ਆ।
ਕੀ ਗੱਲ?
ਹਾਂ, ਤੁਸੀਂ ਮੇਰੇ ਤਬੀਅਤ ਬਾਰੇ ਪੁੱਛਦੇ ਹੋ ਮੈਨੂੰ ਕੀ ਹੋਇਆ?
ਨਹੀਂ, ਹੋਇਆ ਕੀ ਆ?
ਮੈਂ ਪਤਾ ਕਿੰਨੇ ਦੇ ਬਿਮਾਰ ਰਹੀ ਮੈਂ ਤੁਹਾਡੇ ਤੋਂ ਬਗੈਰ ਹੁਣ।
ਪਹਿਲਾਂ ਮੈਨੂੰ ਦੱਸ, ਪੁੱਛਾਂ ਕਦ ਮੈਂ, ਕਿਹੜਾ ਪੁੱਛਣ ਦਾ ਟਾਈਮ ਹੈ, ਦੱਸ ਪਹਿਲਾਂ ਮੈਨੂੰ।
ਅੱਛਾ, ਤੁਸੀਂ ਤਾਂ ਰਾਜੀ ਖੁਸ਼ੀ ਵੀ ਨਹੀਂ ਮੇਰੇ ਪੁੱਛ ਸਕਦੇ, ਭਾਵੇਂ ਮੈਂ ਮਰ ਜਾਵਾਂ।
ਉਹ ਪੁੱਛਾਂ ਕਿੱਥੇ, ਦੱਸ।
ਹਾਏ ਮੇਰੀ ਜਾਨ,
ਨਹੀਂ ਯਾਰ, ਦੱਸ ਪਹਿਲਾਂ ਟਾਈਮ ਕਦੀ ਹੁਣ ਫੋਨ ਦਾ ਟਾਈਮ ਲੱਗਾ, ਦੱਸ ਪਹਿਲਾਂ।
ਓਏ ਹੋਏ, ਮੈਂ ਤਾਂ ਕਹਿੰਦੀ ਮਰ ਜਾਵਾਂ, ਤੂੰ ਤਾਂ ਨਾ ਤੁਹਾਡੇ ਤਾਂ ਟਾਈਮ ਹੀ ਨਹੀਂ ਲੱਗਦਾ।
ਹਾਂ, ਟਾਈਮ ਤਾਂ ਮੇਰਾ ਤਾਂ ਟਾਈਮ ਖੁੱਲ੍ਹਾ, ਤੂੰ ਆਪਣਾ ਟਾਈਮ ਕੱਢ ਸਮਾਂ ਕੇ, ਕਿਉਂਕਿ ਤੁਹਾਡਾ ਹੂੰ
ਦੇਖ ਲਾ, ਤੁਸੀਂ ਮੇਰੀ ਜਾਨ ਤੋਂ ਵੀ ਵੱਧ ਪਿਆਰੇ ਆ।
ਉਹ ਮੇਰੀ ਗੱਲ ਤੇਰੀ ਮੈਂ ਮੰਨਦਾ ਤੇਰੀ ਮੈਂ, ਪਰ ਜਿੰਨਾ ਕੁ ਤੂੰ ਸਾਨੂੰ ਪਿਆਰ ਕਰਦੀ ਉਨਾ ਕੁ ਤੈਨੂੰ ਅਸੀਂ ਕਰਦੇ ਹਾਂ, ਠੀਕ ਨੀ? ਹੋਰ ਦੱਸ ਪਹਿਲਾਂ।
ਮੈਨੂੰ ਨਹੀਂ ਲੱਗਦਾ ਜਿੰਨਾ ਮੈਂ ਤੁਹਾਨੂੰ ਪਿਆਰ ਕਰਦੀ ਉਨਾ ਤੁਸੀਂ ਮੈਨੂੰ ਨਹੀਂ ਕਰ ਸਕਦੇ।
ਪਰਖ ਕੇ ਦੇਖ ਲਈ,
ਠੀਕ ਹੈ।
ਪਰਖ ਕੇ ਦੇਖ ਲਈ।
ਅੱਛਾ, ਮੈਂ ਰਾਤ ਨੂੰ ਸੋਚਦੀ ਰਹਿੰਦੀ, ਮੈਂ ਕਿਹਾ ਜਿਵੇਂ ਇਸ ਟਾਈਮ ਮੈਂ ਰਾਤ ਨੂੰ ਸੋਨੂ ਦੇ ਘਰ ਸੋਨੂ ਦੇ ਨਾਲ ਪਈ ਹੋਵਾਂ।
ਹੂੰ ਹੂੰ।
ਮੈਂ ਰਾਤ ਨੂੰ ਸੋਚਦੀ ਹੁੰਦੀ ਆ,
ਹਾਂ, ਫੇਰ ਕੀ ਹੋਣਾ ਜੋ
ਮੈਂ ਰਾਤ ਨੂੰ ਮੈਂ ਤਾਂ ਮੰਜੇ ਤੇ ਕੱਲੀ ਸੁੱਤੀ ਹੁੰਦੀ ਆ, ਐਸ਼ ਕਰਦੀ ਹੁੰਦੀ ਆ।
ਹੂੰ ਹੂੰ ਜੋ ਹੋਣਾ ਕੁਛ ਆਪੇ ਕੁਛ ਹੋ ਜਾਣਾ ਜੋ।
ਮੈਂ ਰਾਤ ਨੂੰ ਤੁਹਾਡੇ ਨਾਲ, ਮੈਂ ਕਿਹਾ ਮੈਂ ਦਿਲ ਕਰਦਾ ਸੋਨੂ ਨਾਲ ਪੈ ਜਾਵਾਂ।
ਆ ਜੀ ਆ ਕੇ ਮੈਂ ਆ ਜਾਵਾਂ ਰਾਤ ਨੂੰ ਅੱਜ।
ਆਹ ਨਹੀਂ ਯਾਰ, ਮੇਰੇ ਮੰਮੀ ਹੁੰਦੀ ਕੋਈ।
ਮੈਂ ਨੀਂਦ ਦੀਆਂ ਗੋਲੀਆਂ ਦੇ ਕੇ
ਮੈਂ ਤਾਂ ਇਹ ਸੋਚਦੀ ਕਿ ਆਪਣੇ ਦੁਨੀਆ ਤੋਂ ਦੂਰ ਚੱਲੀਏ, ਜਿੱਥੇ ਤੂੰ ਹੋਵੇ ਇੱਕ ਮੈਂ ਹੋਵਾਂ ਬਸ।
ਫੇਰ ਕਿਤੇ ਵਾਂਡਾ ਵੂੰਡਾ ਕੱਢ, ਫਿਰ ਤਾਂ ਵਾਂਡਾ ਵੂੰਡਾ ਕੱਢ ਲੈਂਦੇ ਆ।
ਫੇਰ ਤਾਂ ਨਜ਼ਾਰੇ, ਫੇਰ ਤਾਂ ਮੈਂ ਕਿਹਾ ਨਜ਼ਾਰੇ ਆ ਜਾਣੇ। ਮੈਂ ਜਾਣਾ ਹੈ ਫਗਵਾੜੇ।
ਤੇ ਮੈਂ ਉੱਥੇ ਮੈਨੂੰ ਨੰਬਰ ਦੇ ਕੇ ਆਈ ਉੱਥੇ ਤਾਂ। ਅੱਛਾ,
ਤੁਹਾਡੇ ਕੋਲ ਹੈਗਾ ਹੀ ਆ ਮੇਰਾ ਨੰਬਰ।
ਨਹੀਂ, ਇਹ ਕੋਲੇ ਲੈ ਜਾਣਾ ਤੈਂ?
ਹਾਂ।
ਨਹੀਂ ਨਹੀਂ, ਫਿਰ ਮੈਂ ਉੱਥੇ ਤੈਨੂੰ ਫਗਵਾੜੇ ਟੱਕਰ ਸਕਦਾ।
ਮੈਨੂੰ ਨਾ 50 ਰੁਪਏ ਮਿਲਣੇ ਚਾਹੀਦੇ, ਬੰਦੇ ਜਾਣਾ ਮੈਂ।
ਚੱਲ ਠੀਕ ਆ।
ਮੈਂ ਉਦਾਂ 10-10 ਰੁਪਏ ਦੇ ਮੈਂ ਤੁਹਾਡੇ ਹੱਥ ਵਿੱਚ ਪਾਉਣ ਨੂੰ ਲੈਣ ਲੱਗੀ ਸੀ ਵੀ ਮੰਮੀ ਨੇ ਮੇਰੀ ਨੇ ਦਿੱਤੇ ਨਹੀਂ ਹੈਗੇ।
ਭੈਣ ਦੀ ਆ ਗਿਆ। ਪਹਿਲਾਂ
ਮੈਂ ਕਿਹਾ ਮੈਂ ਤੈਨੂੰ ਨਿਸ਼ਾਨੀ ਦੇਵਾਂ ਕੋਈ।
ਹਾਂ, ਮੈਂ ਬਲੈਸਰ ਲਿਆਂਦਾ ਤੇਰੇ ਲਈ ਮੇਲੇ ਚੋਂ।
ਮੇਰੇ ਲਈ?
ਆਹੋ।
ਹਾਏ ਮੇਰੀ ਜਾਨ,
ਘਰੇ ਪਿਆ।
ਕਦੋਂ ਦਊਂਗਾ?
ਟਾਈਮ ਹੀ ਦੱਸ ਪਹਿਲਾਂ, ਟਾਈਮ ਹੀ ਲੱਗ।
ਇੱਕ ਬ੍ਰੈਸਲੇਟ ਚਾਹੀਦਾ ਮੈਨੂੰ, ਇੱਕ ਮੈਨੂੰ ਪੈਰਾਂ ਦੀਆਂ ਲੈ ਦੇ।
ਹੂੰ ਹੂੰ। ਪੈਰਾਂ ਦੀਆਂ?
ਹਾਂ।
ਆਟਾ ਲਾ ਲੈ ਪੈਰਾਂ ਦੀਆਂ ਨੂੰ।
ਲੈ ਲੈ ਦੇ ਪੰਨੀਆਂ।
ਚੱਲ ਠੀਕ ਆ। ਨਹੀਂ ਨਹੀਂ ਨਹੀਂ, ਇਹ ਪਹਿਲਾਂ ਮੇਰੀ ਗੱਲ, ਆਪਾਂ ਬੰਗੀ ਜਾਵਾਂਗੇ ਫੇਰ ਤੇ ਲੈ ਕੇ ਦਊਂਗਾ, ਮੇਰੇ ਨਾਲ ਜਾਣਾ ਤੈਂ ਆਪੇ ਪਸੰਦ ਕਰਨੀ ਆ।
ਹਾਂ, ਤੁਸੀਂ ਇਸ ਟਾਈਮ ਆ ਮੈਂ ਕਿੱਥੇ ਆ, ਮੈਂ ਤੁਹਾਡੇ ਨਾਲ, ਮੇਰਾ ਕੋਈ ਤੁਹਾਡੇ ਦਾ ਰਿਸ਼ਤਾ ਹੋਇਆ ਜਾਂ ਵਿਆਹ ਹੋਇਆ ਜਿਹੜਾ ਆਪਾਂ ਚੱਲਾਂਗੇ।
ਨਹੀਂ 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 ਨਹੀਂ, ਉਦੋਂ ਤੋਂ ਮੈਂ ਕਿਸੇ ਦੇ ਏਦਾਂ ਤੱਕ ਕੋਈ ਨਾ ਕੋਈ ਪੱਜ ਘਰ ਪਾਏ ਨਹੀਂ।
ਨਹੀਂ, ਤੁਸੀਂ ਆਪੇ ਆ ਜਿਓ ਦੇਣ ਮੈਨੂੰ।
ਜਾਂ ਫਿਰ ਮੇਲੇ ਮੂਲੇ ਤੇ ਕਿਤੇ ਹੈ ਨਾ।
ਜਿਹੜੇ ਮਰਜ਼ੀ ਕਲਰ ਦੀਆਂ ਲੈ ਦਿਓ, ਬਸ ਮੈਨੂੰ ਪਾਇਲ ਚਾਹੀਦੀ ਆ।
ਚੱਲ ਠੀਕ ਆ। ਮੇਰੀ ਮੇਰੀ ਗੱਲ ਸੁਣ।
ਹਾਂ। ਹਾਂ। ਆ ਇੱਕ ਗੱਲ ਹੋਰ ਆ।
ਮੈਂ ਫਿਰ ਅੱਜ ਹਾਂ ਹਾਂ, ਦੱਸ।
ਦੱਸਿਓ ਨਾ ਕਿਸੇ ਨੂੰ ਵੀ ਮੈਨੂੰ ਗੱਲ।
ਨਹੀਂ ਨਹੀਂ, ਦੱਸ, ਨਹੀਂ ਦੱਸ।
ਬਸ। ਹੋਰ ਕੀ ਕਰਦੇ ਸੀ?
ਕੁਛ ਨਹੀਂ।
ਸਹਿਮੋ ਪਾ ਲਈ, ਹੁਣ ਗੱਲਾਂ ਕਰ ਲਈਆਂ ਆ।
ਹਾਂ, ਕੀ ਹੋਇਆ?
ਸੋ ਬਸ ਮੇਰਾ ਹੁਣ ਦਿਲ ਖੁਸ਼ ਹੋ ਗਿਆ।
ਨਹੀਂ ਨਹੀਂ, ਦੱਸ ਤੂੰ ਕਿਹੜੀ ਗੱਲ ਕਹਿੰਦੀ, ਇੱਕ ਗੱਲ ਹੋਰ ਆ।
ਮੇਰੀ?
ਹੂੰ।
ਮੈਂ ਹੋਰ ਕਿਹੜੀ ਗੱਲ ਦੱਸਾਂ, ਬਸ ਤੁਹਾਨੂੰ ਇੰਨੀ ਖੁਸ਼ਖਬਰੀ ਦੱਸ ਦਿੱਤੀ ਆ।
ਹੂੰ, ਨਾਲੇ ਕਹਿੰਦੀ ਆ ਇੱਕ ਕਹਿੰਦੀ ਗੱਲ ਹੋਰ ਆ।
ਨਹੀਂ, ਮੈਂ ਕਿਹਾ ਇਹੀ ਕਹਿਣਾ ਸੀ, ਮੈਂ ਕਿਸੇ ਨੂੰ ਦੱਸਿਓ ਨਾ, ਆਪਣੇ ਦੋਸਤਾਂ ਨੇ ਤਾਂ ਮੈਨੂੰ ਫੋਨ ਕੀਤਾ ਸੀ।
ਹੂੰ ਹੂੰ। ਨਹੀਂ ਨਹੀਂ, ਮੈਂ ਕੱਲ ਹੀ ਦੱਸਣਾ।
ਬਸ ਆਪਣਾ ਪਿਆਰ ਇੱਦਾਂ ਹੋਣਾ ਚਾਹੀਦਾ, ਜਿੱਦਾਂ ਵਹੁਟੀ ਪ੍ਰਾਹੁਣਾ ਰਹਿੰਦੇ ਇੱਦਾਂ ਹੋਣਾ ਚਾਹੀਦਾ ਆਪਾਂ।
ਭੈਣ ਦੀ ਆ ਯਾ ਵੋਟੀ ਉਹਨਾਂ ਬਣੇ ਜਾਈਏ ਫੇ ਨਿਕਲ ਜਾਈਏ ਘਰੋਂ।
ਹੋਰ ਕੀ?
ਨਿਕਲ ਜਾਈਏ ਘਰੋਂ। ਹੈਂ?
ਆਹੋ, ਮੈਂ ਨਿਕਲ ਜਾਈਏ। ਲੈ ਕਿਹੜੀ ਗੱਲ ਕੀਤੀ, ਆਪਾਂ ਖੁਦ ਵਿਆਹ ਕਰਾਵਾਂਗੇ, ਲੋਕਾਂ ਨੂੰ ਪਤਾ ਤਾਂ ਲੱਗੇ ਵਿਆਹ ਕੀਤਾ ਹੈ।
ਭੈਣ ਦੀ ਆ ਯਾ।
ਆਪਾਂ ਬਾਜੇ ਗਾਜੇ ਨਾਲ ਵਿਆਹ ਕਰਵਾਵਾਂਗੇ।
ਨਹੀਂ, ਬਾਜੇ ਗਾਜੇ ਨਹੀਂ ਹੁਣ ਏਦਾਂ ਵੀ। ਮੈਂ ਕਹਿੰਦਾ ਨਿਕਲ ਚੰਡੀਗੜ੍ਹ ਵੱਲ ਨੂੰ ਨਿਕਲ ਜਾਂਦੇ ਆ।
ਮੈਂ ਇਹ ਏਦਾਂ ਨੀ, ਆਪਾਂ ਬਦਨਾਮ ਨਹੀਂ ਹੋਣਾ ਹੈਗਾ, ਭਾਵੇਂ ਆਪਾਂ ਨੂੰ ਬੇਸ਼ੱਕ ਮਰਨਾ ਕਿਉਂ ਨਾ ਪਵੇ ਤੇ ਵਿਆਹ ਲੋਕਾਂ ਦੇ ਸਾਹਮਣੇ ਕਰਾਉਣਾ ਆ।
ਹੂੰ ਹੂੰ। ਭੈਣ ਦੀ ਆ ਗਿਆ ਲੱਗ ਮਾਰਦੇ ਨੇ ਤੇ ਕਾਹਨੂੰ ਮਰਾਉਣੇ ਲਿਓ।
ਹਾਂ। ਹੈ ਤਾਂ ਤੁਸੀਂ ਇਕੱਲੇ ਹੋ?
ਕੱਲਾ ਹੀ ਆ ਮੈਂ ਹੁਣ।
ਇੱਕ ਮਿੰਟ ਮੇਰੀ ਗੱਲ ਸੁਣੋ।
ਹੂੰ ਹੂੰ।
ਰਾਤ ਨੂੰ ਇਕੱਲੇ ਸੌਂਦੇ ਹੋ ਜਾਂ ਕਿਸੇ ਦੇ ਨਾਲ?
ਕੱਲਾ ਹੀ ਸੌਣਾ, ਮੈਂ ਕਿਹਦੇ ਨਾਲ ਸੌਣਾ?
ਕੋਠੇ ਤੇ ਸੌਂਦੇ ਹੋ? ਥੱਲੇ?
ਕੋਠੇ ਤੇ, ਕੋਠੇ ਤੇ।
ਹਾਏ ਰੱਬਾ, ਮੈਂ ਮਰ ਜਾਵਾਂ।
ਹਾਂ।
ਇਹ ਇੱਕ ਦਿਨ ਪਤਾ ਕੀ ਹੋਇਆ, ਮੈਨੂੰ ਸੁਪਨਾ ਆਇਆ।
ਹਾਂ ਹਾਂ।
ਆਪਾਂ ਰਾਤੀ ਜਿੱਦਾਂ ਨਾ ਆਪਣਾ ਵਿਆਹ ਹੁੰਦਾ ਆ,
ਹੂੰ ਹੂੰ।
ਹੈਲੋ।
ਹਾਂ, ਦੱਸ।
ਆਵਾਜ਼ ਨਹੀਂ ਤੁਹਾਡੀ ਆਉਂਦੀ। ਹੈਲੋ।
ਦੱਸ ਦੱਸ ਮੈਂ ਕਿਹਾ।
ਮੈਂ ਕਿਹਾ ਜਿੱਦਾਂ ਆਪਾਂ ਵਿਆਹ ਹੁੰਦਾ ਆਪਣਾ, ਆਪਾਂ ਜਦੋਂ ਬਰਥ ਪ੍ਰਾਹੁਣੇ ਹੁੰਦੇ ਆ ਤੇ ਆਪਾਂ ਕੋਠੇ ਤੇ ਰਹਿੰਦੇ ਹੁੰਦੇ ਆ।
ਹੂੰ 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 ਹੂੰ।
ਮੈਂ ਨਿੱਕਾ ਜਿਹਾ ਖੇਡਣ ਵਾਲਾ ਕਾਕਾ ਵੀ ਆਉਂਦਾ ਹੁੰਦਾ ਹੈ।
ਅੱਛਾ।
ਹਾਂ, ਤੇ ਮੈਂ ਉਹਨੂੰ ਪੜ੍ਹਾਉਂਦੀ ਹੁੰਦੀ ਆ।
ਹਾਂ ਹਾਂ।
ਮੈਂ ਸਾਰਾ ਕੁਛ ਘਰ ਦਾ ਕੰਮ ਕਰਕੇ ਤੁਹਾਡੇ ਕੋਲ ਆਉਂਦੀ ਹੁੰਦੀ ਆ।
ਪਹਿਲਾਂ ਮੇਰੀ ਗੱਲ ਸੁਣ, ਮੈਂ ਤੈਨੂੰ ਰਾਤ ਨੂੰ ਮਿਲਣਾ ਜ਼ਰੂਰ ਆ, ਰਾਤ ਨੂੰ ਜਦਣ ਮਰਜੀ, ਜਿੱਦਣ ਮਰਜੀ ਟਾਈਮ ਦੇ ਦੇ ਮੈਨੂੰ।
ਹਾਂ। ਹਾਂ।
ਹੈਂ, ਦੱਸ।
ਹਾਂ।
ਰਾਤ ਨੂੰ ਜ਼ਰੂਰ ਤੈਨੂੰ ਮਿਲਣ ਆਇਆ।
ਕਿੱਥੇ ਆ ਮੈਂ ਤੁਹਾਡੇ ਕੋਲ?
ਨਹੀਂ ਨਹੀਂ, ਮੈਂ ਆ ਜਾਊਂਗਾ ਘਰ ਤੁਹਾਡੇ।
ਲੈ ਭਰਾਵਾ, ਬਖਸ਼ ਦੇ ਮੈਨੂੰ, ਮੇਰੀ ਮਾਤਾ ਕੋਲ ਹੁੰਦੀ ਆ, ਸਾਰੀ ਰਾਤ ਨਹੀਂ ਸੌਂਦੀ।
ਨੀਂਦ ਦੇ ਗੋਲੀਆਂ ਦੇ ਕੇ।
ਨਹੀਂ ਨਹੀਂ ਯਾਰ, ਏਦਾਂ ਨਹੀਂ।
ਹੈਂ?
ਮੈਂ ਬਾਹਰ ਦੱਸਦੀ, ਮੇਰਾ ਮਜ਼ਾ ਹੀ ਉਡਾ ਦਿੱਤਾ ਨਹੀਂ।
ਨਹੀਂ ਨਹੀਂ, ਤੂੰ ਬਾਹਰ ਬਾਹਰ ਕਿਤੇ ਮਿਲ ਲੈ।
ਮੇਰੀ ਗੱਲ ਸੁਣੋ ਤੁਸੀਂ।
ਹਾਂ ਹਾਂ ਹਾਂ। ਹੂੰ ਹੂੰ।
ਮੈਂ ਕਿਹਾ ਆਪਾਂ ਦੇ ਕੋਈ ਖੇਡਣ ਵਾਲਾ ਕਾਕਾ ਹੁੰਦਾ ਨਿੱਕਾ ਜਿਹਾ, ਤੇ ਆਪਾਂ ਮੈਂ ਉਹਨੂੰ ਖਿਡਾਉਂਦੀ ਹੁੰਦੀ ਆ, ਤੇ ਆਪਾਂ ਤੋਂ ਤੇ ਰੋਟੀ ਪਾਣੀ ਖਾਈਦਾ ਪੀਂਦਾ ਆ।
ਹਾਂ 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 ਹਾਂ। ਹਾਂ ਹਾਂ। ਹੂੰ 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 ਹੂੰ। ਮੇਰੀ ਗੱਲ ਸੁਣ। ਹੈਲੋ।
ਮੈਂ ਤਾਂ ਕਹਿੰਦੀ ਰੱਬ ਕਰਕੇ ਰਿਸ਼ਤਾ ਹੋ ਜਾਵੇ।
ਹੂੰ।
ਮੈਂ ਕਿਹਾ ਰੱਬ ਕਰਕੇ ਰਿਸ਼ਤਾ ਹੋ ਜਾਵੇ।
ਅੱਛਾ, ਭੈਣ ਦੀ ਆ ਯਾਰ, ਕੰਮ ਔਰੇ ਕਰਦੀ ਆ ਤੂੰ ਤਾਂ।
ਤੁਹਾਨੂੰ ਪਤਾ ਰਾਤ ਨੂੰ ਕੀ ਕਰਦੇ ਹੁੰਦੇ?
ਹੂੰ ਹੂੰ।
ਹੈਂ?
ਕੀ ਕਰਦੇ ਹੁੰਦੇ ਆ?
ਬਰਟੀ ਕਰਾਂ।
ਕੀ ਕਰਦੇ ਹੁੰਦੇ ਆ?
ਮੈਨੂੰ ਨੀ ਪਤਾ, ਤੁਹਾਨੂੰ ਪਤਾ।
ਆਪਾਂ ਕਰ ਲਵਾਂਗੇ ਜੋ ਕਹਿੰਦੇ ਕਰਦੇ ਹੁੰਦੇ ਆ।
ਕੀ ਗੱਲ ਨਹੀਂ ਉਹਦਾ ਕੀ ਕਰਾਂਗੇ?
ਹੈਂ? ਹੂੰ।
ਕਿਸ ਕਰਾਂਗੇ?
ਤੂੰ ਕਹੂੰਗੀ ਤਾਂ ਕਰਾਂਗੇ, ਤੂੰ ਟਾਈਮ ਸਾਦੀ ਤਾਂ ਹੈ ਨੀ।
ਆਹੋ ਫਿਰ ਕਰਾਂਗੇ। ਮੇਰੀ ਮੰਮੀ ਨੇ ਜਿੱਦਣ ਜਿੱਦਣ ਵੱਢ ਜਾਂਗੇ ਕਰਾਂਗੇ।
ਸੱਤ। ਚੱਲ ਠੀਕ ਆ।
ਹਾਂ।
ਚੱਲ ਚੱਲ ਚੰਗਾ, ਆਈ ਲਵ you. ਹੈਂ।
ਓਏ, ਕੱਟਣ ਲੱਗੇ?
ਨਹੀਂ ਨਹੀਂ, ਆਹੋ, ਕੱਟਣ ਲੱਗਾ ਮੈਂ ਕਿਹਾ।
ਹਾਏ, ਕੱਟਿਓ ਨਾ।
ਕੀ ਗੱਲ?
ਹਾਏ, ਤੁਸੀਂ ਕੰਮ ਤੇ ਚੱਲੇ?
ਮੈਂ ਕੰਮ ਤੇ ਹੁਣ ਚੱਲਾਂ, ਮੈਨੂੰ ਫੋਨ ਆਉਂਦਾ ਵਿੱਚ ਦੂਜਾ।
ਬਾਏ।
ਚੱਲ ਬਾਏ, ਆਈ ਲਵ you. ਹੈ।
ਇੱਕ ਮਿੰਟ।
ਹਾਂ।
ਇੱਕ ਮੈਂ ਤੁਹਾਨੂੰ ਕੁਛ ਕਹਿਣ ਲੱਗੀ।
ਹੂੰ ਹੂੰ।
I love you.
I love you too. ਚਲੋ Bye.
Bye. ਮੈਨੂੰ ਚਾਹੀਦੇ ਆ ਪੈਸੇ। ਅੱਛਾ,
ਚੱਲ ਠੀਕ ਹੈ, ਚੰਗਾ ਹੈ।
Okay bye.
ਬਈ ਟੁੱਟ ਪੈਣੇ ਹੋ, ਚੈਨਲ ਸਬਸਕ੍ਰਾਈਬ ਤੇ ਵੀਡੀਓ ਲਾਈਕ ਕਰ ਦਿਓ ਪਲੀਜ਼। ਬਹੁਤ ਵੱਡੀ ਰਿਕਵੈਸਟ ਆ, ਲਾਈਕ ਕਰ ਦਿਓ, ਲਾਈਕ ਕਰ ਦਿਓ, ਲਾਈਕ ਕਰ ਦਿਓ।